ਨਸ਼ੇ ਦੇ ਵਪਾਰੀਆਂ ਦੇ ਨਾਲ ਨਾਲ ਨਸ਼ੇ ਦਾ ਸੇਵਨ ਕਰਨ ਵਾਲੇ ਵੀ ਹੋ ਜਾਓ ਸਾਵਧਾਨ, ਕਿਉਂਕਿ ਪੰਜਾਬ ਪੁਲਿਸ ਹੁਣ ਨਸ਼ੇ ਦਾ ਸੇਵਨ ਕਰਨ ਵਾਲਿਆਂ ਤੇ ਵੀ ਸਖਤ ਦਿਖਾਈ ਦੇ ਰਹੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਦਰਜ ਬਠਿੰਡਾ ਥਾਣਾ ਨੰਦਗੜ੍ਹ ਦੀ ਪੁਲਿਸ ਨੇ। ਤਾਂ ਸਾਡੇ ਨਾਲ ਸਹਾਇਕ ਥਾਣੇਦਾਰ ਇਕਬਾਲ ਸਿੰਘ ਮੌਜੂਦ ਹਨ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਇੱਕ ਮਾਮਲਾ ਦਰਜ ਕੀਤਾ, ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਕੀ ਮਾਮਲਾ ਕੀ ਜੀ?
ਹਾਂਜੀ, ਨਹੀਂ, ਦੋ ਜੋ ਨੌਜਵਾਨ ਆ। ਇਹ ਕੱਲ ਗਸ਼ਤ ਕਰਦੇ ਹੋਏ ਪੁਲਿਸ ਪਾਰਟੀ ਅਸੀਂ ਬਾਜਕ ਤੋਂ ਝੁੰਬੇ ਨੂੰ ਜਾ ਰਹੇ ਸੀ, ਤਾਂ ਜੋ ਕਰੀਬ 2 ਕਿਲੋਮੀਟਰ ਅੱਗੇ ਗਏ ਤਾਂ ਉੱਥੇ ਰਸਤੇ ਵਿੱਚ ਇਹ ਦੋਵੇਂ ਨੌਜਵਾਨ ਟਾਹਲੀ ਦੇ ਦਰਖਤ ਥੱਲੇ ਬੈਠੇ ਨਸ਼ੇ ਦਾ ਸੇਵਨ ਕਰ ਰਹੇ ਸੀਗੇ ਤੇ ਇਹ ਜਦੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਤੇ ਇਹਨੂੰ ਕਾਬੂ ਕਰਕੇ ਇਹਨਾਂ ਨਾਂ ਤੇ ਮੁਕੱਦਮਾ ਦਰਜ ਕਰਕੇ 27/85 ਦਾ ਤੇ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਤੇ?
ਬਸ ਇਹਨਾਂ ਨੂੰ ਇੱਕ ਵਾਰੀ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਵਾਂਗੇ ਮਾਨਯੋਗ ਕੋਰਟ ਦੇ ਦਾ ਹੁਕਮ ਨਾਲ।
ਨਸ਼ੇ ਦਾ ਵਪਾਰ ਕਰਦੇ ਆ ਤੇ ਨਸ਼ੇ ਦਾ ਜਿਹੜਾ ਸੇਵਨ ਕਰਦੇ ਆ, ਉਹਨਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਦੋਵਾਂ ਨੂੰ ਆਖਦੇ ਹਾਂ ਵੀ ਦੋਵੇਂ ਬਾਜ਼ ਆ ਜਾਓ, ਨਾ ਤਾਂ ਇਹ ਨਸ਼ੇ ਦੇ ਵਪਾਰ ਵਾਲੇ ਤੇ ਨਾ ਹੀ ਨਸ਼ੇ ਦਾ, ਜੇ ਨਸ਼ੇ ਦਾ ਸੇਵਨ ਬੰਦ ਹੋਊਗਾ ਫਿਰ ਹੀ ਵਪਾਰ ਬੰਦ ਹੋਊਗਾ। ਇਸ ਕਰਕੇ ਨਸ਼ੇ ਦੇ ਸੇਵਨ ਵਾਲਿਆਂ ਤੇ ਵੀ ਸਖਤੀ ਉਨੀ ਹੈ ਜਿੰਨੀ ਵਪਾਰ ਤੇ।
ਤਾਂ ਸਹਾਇਕ ਥਾਣੇਦਾਰ ਇਕਬਾਲ ਸਿੰਘ ਦਾ ਕਹਿਣਾ ਸੀ ਕਿ ਜੋ ਨਸ਼ੇ ਦਾ ਵਪਾਰ ਕਰਦੇ ਆ ਉਹਨਾਂ ਤੇ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਜੋ ਨਸ਼ੇ ਦਾ ਸੇਵਨ ਕਰਦੇ ਆ ਉਹ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਅਤੇ ਨਸ਼ੇ ਦਾ ਸੇਵਨ ਕਰਨਾ ਬੰਦ ਕਰ ਦੇਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।